ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦਾ ਮੇਰਾ ਲਾਈਵ ਵੀਡੀਓ ਹੈ ਪੰਜ ਸੱਤ ਮਿੰਟ ਦਾ, ਲੇਕਿਨ ਇੰਟਰੋਡਕਸ਼ਨ ਹੈਗਾ ਮੇਰੇ ਸਟੋਰ ਦਾ। ਅੱਜ ਮੈਂ ਤੁਹਾਡੇ ਲਈ ਕੀ ਲੈ ਕੇ ਆਇਆ, ਕਿੱਦਾਂ ਕਿੱਦਾਂ ਦੀ ਵੈਰਾਈਟੀ ਮੇਰੇ ਕੋਲ ਹੁੰਦੀ ਹੈ, ਕਿਵੇਂ ਕਿਵੇਂ ਦੇ ਡਿਜ਼ਾਈਨ ਮੇਰੇ ਕੋਲ ਹੁੰਦੇ ਆ। ਤੁਸੀਂ ਦੇਖੋ, ਜੋ ਵੀ ਚੀਜ਼ ਤੁਸੀਂ ਬਾਏ ਕਰਨੀ ਹੈ, ਉਹਦਾ ਆਰਡਰ ਪਲੇਸ ਕਰੋ, ਵੀਡੀਓ ਸ਼ਾਪਿੰਗ ਕਰੋ, ਵੀਡੀਓ ਕਾਲ ਕਰੋ। It's up to you ਕਿ ਤੁਸੀਂ ਬਾਏ ਕਿੱਦਾਂ ਕਰਨਾ ਹੈ। ਤੁਸੀਂ ਮੇਰੇ ਸਟੋਰ ਤੇ ਵੀ ਆ ਸਕਦੇ ਹੋ। ਮੇਰਾ ਸਟੋਰ ਸਲੂਜਾ ਐਡ ਜੁਆਇਨ ਮਾਈ ਨੰਦ ਕੌਰ ਗੁਰਦੁਆਰਾ, ਘੁਮਾਰ ਮੰਡੀ, ਲੁਧਿਆਣਾ। ਸਾਡੇ ਕੋਲ ਦੇਖੋ ਹੁੰਦੇ ਨੇ ਬ੍ਰਾਈਡਲ ਲਹਿੰਗੇ ਬਹੁਤ ਸੋਹਣੇ। ਸਾਡੇ ਕੋਲ ਬ੍ਰਾਈਡਲ ਲਹਿੰਗੇ ਤੁਸੀਂ ਦੇਖੋ ਬਹੁਤ ਸੋਹਣੇ ਹੁੰਦੇ ਨੇ, ਜਿਨ੍ਹਾਂ ਤੇ ਬਹੁਤ ਬੈਸਟ ਕੰਮ ਕੀਤਾ ਹੁੰਦਾ ਹੈ ਹੈਂਡ ਦਾ। ਸੋਹਣਾ ਪੀਸ, ਸੋਹਣਾ ਲਹਿੰਗਾ ਸਿਲਕ ਦੇ ਉੱਪਰ ਬਣਿਆ ਹੋਇਆ। ਅਸੀਂ ਰੈਂਟ ਤੇ ਵੀ ਦਿੰਦੇ ਹਾਂ, ਤੁਸੀਂ ਬਾਏ ਵੀ ਕਰ ਸਕਦੇ ਹੋ ਪ੍ਰੋਪਰਲੀ, ਜਿਵੇਂ ਤੁਹਾਡੀ ਇੱਛਾ ਹੈ। ਕੋਈ ਤੁਸੀਂ ਕਲਰ ਡਿਜ਼ਾਈਨ ਕਸਟਮਾਈਜ਼ ਕਰਾਉਣਾ, ਤੁਸੀਂ ਕਸਟਮਾਈਜ਼ ਕਰਾ ਸਕਦੇ ਹੋ। ਬਲਾਊਜ਼ ਦੇਖ ਲਓ, ਫਰੈਸ਼ ਮਟੀਰੀਅਲ ਦੇ ਉੱਤੇ ਮਾਲ ਬਣਿਆ ਹੁੰਦਾ, ਬਹੁਤ ਵਧੀਆ ਕਨਸੈਪਟ ਹੁੰਦਾ। ਤੁਹਾਨੂੰ ਕਿਸੇ ਵੀ ਚੀਜ਼ ਨੂੰ ਦੇਖਣਾ, ਕਿਸੇ ਵੀ ਚੀਜ਼ ਨੂੰ ਬਾਏ ਕਰਨਾ, ਤੁਸੀਂ ਮੇਰੇ ਸਟੋਰ ਤੇ ਆ ਕੇ ਵੀ ਬਾਏ ਕਰ ਸਕਦੇ ਹੋ, ਜਾਂ ਤੁਸੀਂ ਸੈਰਾਮਨੀ ਗਾਊਨ, ਰਿੰਗ ਸੈਰਾਮਨੀ ਲਈ ਗਾਊਨ, ਸਾਰੇ ਤਰੀਕੇ ਦੇ ਗਾਊਨਸ ਵੇਚਦੇ ਆ। ਬਾਲ ਫਿਸ਼ ਕੱਟ ਦੇ ਅੰਦਰ ਸਾਰੇ ਤਰੀਕੇ ਦੇ ਮੇਰੇ ਕੋਲ ਗਾਊਨਸ ਹੁੰਦੇ ਨੇ, ਨਵੇਂ ਨਵੇਂ ਮਟੀਰੀਅਲ ਦੇ ਉੱਪਰ, ਨਵੇਂ ਨਵੇਂ ਕਲਰ ਦੇ ਉੱਪਰ, ਨਵੇਂ ਨਵੇਂ ਡਿਜ਼ਾਈਨ, ਹਰ ਸਾਈਜ਼ ਮੇਰੇ ਕੋਲ ਅਵੇਲੇਬਲ ਹੁੰਦਾ ਹੈ। ਗਾਊਨ ਵਿੱਚ ਸਾਰੇ ਤਰੀਕੇ ਦੀ ਜਿਹੜੀਆਂ ਨਵੀਆਂ ਚੀਜ਼ਾਂ ਆ ਰਹੀਆਂ ਨੇ, ਕ੍ਰੀਏਟ ਹੋ ਰਹੀਆਂ ਨੇ, ਜੋ ਅਸੀਂ ਕ੍ਰੀਏਟ ਕਰਾ ਰਹੇ ਹਾਂ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਅਸੀਂ ਲਾਈਵ ਦੇ ਉੱਪਰ ਸ਼ੋਅ ਕਰ ਸਕਦੇ ਹਾਂ, ਵੀਡੀਓ ਦੇ ਥਰੂ ਸ਼ੋਅ ਕਰ ਸਕਦੇ ਹਾਂ, ਵੀਡੀਓ ਕਾਲ ਦੇ ਥਰੂ ਸ਼ੋਅ ਕਰ ਸਕਦੇ ਹਾਂ, ਜਾਂ ਤੁਸੀਂ ਮੇਰੇ ਸਟੋਰ ਤੇ ਆ ਕੇ ਵੀ ਬਾਏ ਕਰ ਸਕਦੇ ਹੋ। ਐਵੇਂ ਦੇ ਸੋਹਣੇ ਸੋਹਣੇ ਲਹਿੰਗਾ ਚੋਲੀ ਜਿਨ੍ਹਾਂ ਦੇ ਕੰਮ ਬਹੁਤ ਅਟਰੈਕਟਿਵ ਨੇ, ਐਵੇਂ ਦੇ ਸੋਹਣੇ ਸੋਹਣੇ ਲਹਿੰਗਾ ਚੋਲੀ ਜਿਨ੍ਹਾਂ ਦੇ ਕੰਮ ਬਹੁਤ ਸੋਹਣੇ ਨੇ, ਸੋਹਣੇ ਸੋਹਣੇ ਸ਼ਰਾਰੇ ਗਰਾਰੇ, ਬਿਊਟੀਫੁਲ ਕਨਸੈਪਟ, ਬਹੁਤ ਵਧੀਆ ਚੀਜ਼ਾਂ, ਨਵੇਂ ਨਵੇਂ ਕਲਰ ਦੇ ਉੱਪਰ, ਨਵੇਂ ਨਵੇਂ ਡਿਜ਼ਾਈਨ ਦੇ ਉੱਪਰ, ਬਹੁਤ ਵਧੀਆ ਕਨਸੈਪਟ। ਤੁਸੀਂ ਦੇਖੋ ਮੇਰੀਆਂ ਚੀਜ਼ਾਂ, ਇਹਨਾਂ ਦੇ ਕੰਮ, ਕਢਾਈਆਂ, ਕੁਆਲਿਟੀ, ਫੈਬਰਿਕ ਸਭ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ ਪ੍ਰੋਪਰ। ਤੁਸੀਂ ਮੇਰੇ ਸਟੋਰ ਤੇ ਵੀ ਆ ਕੇ ਬਾਏ ਕਰ ਸਕਦੇ ਹੋ। ਇਹ ਤੁਸੀਂ ਮੇਰਾ ਸਟੋਰ ਦੇਖੋ, ਸਲੂਜਾ ਐਡ ਜੁਆਇਨ ਮਾਈ ਨੰਦ ਕੌਰ ਗੁਰਦੁਆਰਾ, ਇਹ ਮੇਰਾ ਸਟੋਰ ਹੈ। ਹਰ ਤਰੀਕੇ ਦੀ ਵੈਰਾਈਟੀ ਇੰਨੇ ਵੱਡੇ ਸਟੋਰ ਤੇ ਤੁਸੀਂ ਬਾਏ ਕਰ ਸਕਦੇ ਹੋ। ਪੰਜਾਬੀ ਸੂਟ ਹੋਣ, ਕਾਟਨ ਸੂਟਸ ਹੋਣ, ਡੇਲੀ ਵੀਅਰ ਹੋਣ ਜਾਂ ਪਾਰਟੀ ਵੀਅਰ ਹੋਣ, ਸੋਹਣੇ ਸੋਹਣੇ ਲਹਿੰਗੇ ਹੋਣ, ਜਾਂ ਇਹ ਰੈਡੀਮੇਡ ਸੂਟ ਕਾਟਨ ਦੇ ਜਿਨ੍ਹਾਂ ਦੀ ਕੀਮਤ ਬਾਰਾਂ ਸੌ, ਤੇਰਾਂ ਸੌ, ਪੰਦਰਾਂ ਸੌ, ਹਜ਼ਾਰ ਰੁਪਏ।
ਹਜ਼ਾਰ ਐਵੇਂ ਤੇ ਤੁਸੀਂ ਖਰੀਦ ਸਕਦੇ ਹੋ। ਜਾਂ ਤੁਸੀਂ ਦੇਖੋ, ਮੇਰੀ ਦੁਕਾਨ ਤੇ ਐਵੇਂ ਦੀਆਂ ਡਰੇਪ ਡਰੈਸਸ ਬਹੁਤ ਆਉਂਦੀਆਂ ਨੇ ਜੋ ਤੁਹਾਡੇ ਸਾਹਮਣੇ ਨੇ। ਕੋਈ ਵੀ ਚੀਜ਼ ਤੁਸੀਂ ਬਾਏ ਕਰਨੀ ਹੈ, ਤੁਸੀਂ ਮੇਰੇ ਸਟੋਰ ਤੇ ਆਓ, ਬਾਏ ਕਰੋ। ਕੋਈ ਵੀ ਚੀਜ਼ ਦੇਖਣੀ ਹੈ, ਹਰ ਤਰੀਕੇ ਦੀ ਵੈਰਾਈਟੀ ਮੇਰੇ ਸਟੋਰ ਤੇ ਤੁਸੀਂ ਜਦੋਂ ਆਓਗੇ, ਤੁਹਾਨੂੰ ਬਹੁਤ ਸੋਹਣੀਆਂ ਚੀਜ਼ਾਂ ਮਿਲਣਗੀਆਂ, ਬਹੁਤ ਸੋਹਣੇ ਕਲਰ ਮਿਲਣਗੇ, ਡਿਜ਼ਾਈਨਸ ਮਿਲਣਗੇ, ਸਟਾਈਲਿਸ਼ ਆਈਟਮ ਮਿਲਣਗੇ, ਪੰਜਾਬੀ ਸੂਟ ਮਿਲਣਗੇ, ਸਲਵਾਰ ਸੂਟ ਮਿਲਣਗੇ, ਐਵੇਂ ਦੇ ਸੋਹਣੇ ਸੋਹਣੇ ਡਰੈਸਸ ਮਿਲਣਗੀਆਂ। ਸ਼ਰਾਰੇ ਨੂੰ ਦੇਖੋ, ਗਰਾਰਾ ਦੇਖੋ ਤੁਸੀਂ, ਇਹਦੇ ਉੱਪਰ ਸ਼ਰਟ ਕਢਾਈ, ਐਵੇਂ ਦੀਆਂ ਸੋਹਣੀਆਂ ਚੀਜ਼ਾਂ ਦੇਖਣੀਆਂ ਨੇ, ਸਟਾਈਲਿਸ਼ ਦੇਖਣੀਆਂ ਨੇ, ਨਵੇਂ ਨਵੇਂ ਕਲਰ ਦੇਖਣੇ ਆ। ਐਵੇਂ ਦੇ ਤੁਸੀਂ ਅਨਾਰਕਲੀਜ਼, ਐਵੇਂ ਦੀਆਂ ਤੁਸੀਂ ਅਗਰ ਅਨਾਰਕਲੀ ਬਾਏ ਕਰਨੀਆਂ ਨੇ, ਕਲਰ ਹੋਰ ਲੈਣੇ ਨੇ, ਡਿਜ਼ਾਈਨ ਹੋਰ ਲੈਣੇ ਨੇ, ਕਨਸੈਪਟ ਹੋਰ ਲੈਣੇ ਨੇ, ਤੁਹਾਨੂੰ ਮੇਰੇ ਸਟੋਰ ਤੇ ਇੱਕ ਵਾਰ ਆਉਣਾ ਚਾਹੀਦਾ, ਵਿਜ਼ਿਟ ਕਰਨਾ ਚਾਹੀਦਾ। ਤੁਹਾਨੂੰ ਇੱਕ ਵਾਰ ਮੇਰੇ ਸਟੋਰ ਤੇ ਆਉਣਾ ਚਾਹੀਦਾ, ਵਿਜ਼ਿਟ ਕਰਨਾ ਚਾਹੀਦਾ। ਜਾਂ ਤੁਸੀਂ video call, video shopping, WhatsApp call, ਆਪਣੇ ਆਈਫੋਨ ਤੋਂ ਕਾਲ ਕਰ ਸਕਦੇ ਹੋ। ਜਿਵੇਂ ਦੀ ਤੁਹਾਨੂੰ ਅੱਛਾ ਲੱਗਦਾ, ਫੇਸ ਟਾਈਮ ਕਰੋ, WhatsApp ਕਾਲ ਕਰੋ, ਜੋ ਵੀ ਤੁਹਾਨੂੰ ਚੀਜ਼ ਚਾਹੀਦੀ ਹੈ ਤੁਸੀਂ ਸਾਨੂੰ ਮੈਸੇਜ ਕਰੋ। ਕੋਈ ਵੈਰਾਈਟੀ ਬਾਏ ਕਰਨੀ ਹੈ, ਈਜ਼ੀਲੀ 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 ਬਾਏ ਕਰ ਸਕਦੇ ਹੋ। ਫਿਲਹਾਲ ਅੱਜ ਦਾ ਸੈਸ਼ਨ ਸਿਰਫ ਛੋਟਾ ਸੀ, ਸਿਰਫ ਇੰਟਰੋਡਕਸ਼ਨ ਲਈ। ਕੋਈ ਵੀ ਵੈਰਾਈਟੀ ਚਾਹੀਦੀ ਹੈ, ਤੁਸੀਂ ਮੇਰੇ ਸਟੋਰ ਦਾ ਨਾਮ ਯਾਦ ਰੱਖੋ, ਸਲੂਜਾ, ਐਟ ਜੁਆਇਨ ਮਾਈ ਨੰਦ ਕੌਰ ਗੁਰਦੁਆਰਾ, ਘੁਮਾਰ ਮੰਡੀ, ਲੁਧਿਆਣਾ। ਨੰਬਰ ਮੇਰਾ ਸਕਰੀਨ ਤੇ ਹੈ, ਤੁਸੀਂ ਉੱਥੋਂ ਦੀ ਮੇਰਾ ਨੰਬਰ ਲੈ ਕੇ ਮੈਨੂੰ ਵੀਡੀਓ ਕਾਲ, ਮੈਸੇਜ ਜਾਂ ਕਾਲ ਕਰ ਸਕਦੇ ਹੋ। Thank you ਜੀ ਫॉर ਨਾਈਸ ਵਾਚਿੰਗ।